ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਬਾਬਾ ਫਰੀਦ ਆਗਮਨ ਪੁਰਬ, ਜਿਹੜਾ ਕਿ ਤੇਈ ਸਤੰਬਰ ਨੂੰ ਮਨਾਇਆ ਜਾਂਦਾ, ਅਸੀਂ ਮਨਾਉਣ ਜਾ ਰਹੇ ਹਾਂ। ਸਰਦਾਰ ਇੰਦਰਜੀਤ ਸਿੰਘ ਖਾਲਸਾ ਜੀ, ਜਿਨ੍ਹਾਂ ਨੇ ਕਿ ਉੱਨੀ ਸੌ ਉਣਹੱਤਰ ਦੇ ਵਿੱਚ ਸ਼ੁਰੂਆਤ ਕੀਤੀ ਸੀਗੀ, ਪਰ ਐਤਕੀ ਅਸੀਂ ਪਚਵੰਜਵਾਂ ਇਹ ਆਗਮਨ ਪੁਰਬ ਮਨਾਉਣ ਜਾ ਰਹੇ ਹਾਂ। ਉਹਨਾਂ ਦੇ ਸਰਪ੍ਰਸਤੀ ਉਹਨਾਂ ਦੇ ਹੇਠਾਂ ਅਸੀਂ ਹਰ ਸਾਲ ਮਨਾਉਂਦੇ ਰਹੇ ਹਾਂ। ਇਸ ਸਾਲ ਸਾਡੇ ਵਿੱਚ ਉਹ ਨਹੀਂ ਰਹੇ। ਅਸੀਂ ਉਹਨਾਂ ਨੂੰ ਸਿਰ ਝੁਕਾ ਕੇ ਉਹਨਾਂ ਦੇ ਦੱਸੇ ਹੋਏ ਮਾਰਗ 'ਤੇ ਚੱਲ ਕੇ ਅਸੀਂ ਉਹਨਾਂ ਦੇ ਮਾਰਗ 'ਤੇ ਚੱਲ ਕੇ ਅਸੀਂ ਇਹ ਮਨਾਉਣ ਜਾ ਰਹੇ ਹਾਂ। ਇਹ ਅਸੀਂ ਸਾਰੀ ਜਿਹੜੀ ਮੈਨੇਜਮੈਂਟ ਕਮੇਟੀ ਜੋ ਬਣਾਈ ਗਈ ਹੈ, ਬਾਅਦ ਦੇ ਵਿੱਚ ਬਣੀ, ਉਹਨਾਂ ਦੇ ਬਾਅਦ ਵਿੱਚ ਅਸੀਂ ਰਲ ਮਿਲ ਕੇ ਸਾਰੇ ਇਕੱਠੇ ਸਹਿਯੋਗ ਨਾਲ ਅਸੀਂ ਮਨਾਉਣ ਜਾ ਰਹੇ ਹਾਂ। ਇਹ ਮੇਲਾ ਬਾਰਾਂ ਤਰੀਕ ਨੂੰ, ਬਾਰਾਂ ਸਤੰਬਰ ਨੂੰ ਅਸੀਂ ਪਹਿਲਾਂ ਬੱਚਿਆਂ ਦੇ ਕੁ ਪੇਪਰ, ਲੇਖ ਮੁਕਾਬਲੇ, ਭਾਸ਼ਣ ਪ੍ਰਤੀਯੋਗਿਤਾ, ਕੀਰਤਨ ਸਮਾਗਮ, ਜਿਹੜੇ ਕਿ ਬਾਰਾਂ ਤਰੀਕ ਤੋਂ ਲੈ ਕੇ ਚੌਦਾਂ ਤਰੀਕ ਤੱਕ ਹੋਣਗੇ ਗੁਰਦੁਆਰਾ ਗੋਦੜੀ ਸਾਹਿਬ ਵਿਖੇ। ਅਲੱਗ-ਅਲੱਗ ਸਕੂਲਾਂ ਦੇ ਵਿੱਚ ਅੱਠਵੀਂ ਤੋਂ ਲੈ ਕੇ ਬਾਰ੍ਹਵੀਂ ਸਕੂਲ ਬਾਰ੍ਹਵੀਂ ਕਲਾਸ ਦੇ ਬੱਚੇ ਇਸ ਪਾਰਟੀਸਪੇਟ ਕਰਨਗੇ। ਇਹਨਾਂ ਵਿੱਚ ਫਸਟ ਪ੍ਰਾਈਜ਼ ਦਿੱਤਾ ਦਸ ਹਜ਼ਾਰ ਰੁਪਈਆ, ਸੈਕਿੰਡ ਸੱਤ ਹਜ਼ਾਰ ਰੁਪਈਆ, ਤੀਜਾ ਪੰਜ ਹਜ਼ਾਰ ਰੁਪਈਆ ਇਹ ਇਨਾਮ ਦੇ ਰੱਖੇ ਗਏ ਹਨ। ਉੱਨੀ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ ਇਹ ਧਾਰਮਿਕ ਸਮਾਗਮ ਹੋਣਗੇ, ਜਿਸ ਦਾ ਉਦਘਾਟਨ ਸਾਹਿਬ ਸ਼੍ਰੀ ਗੁਰੂ ਸੁਖਮਨੀ ਸਾਹਿਬ ਦੇ ਪਾਠ ਅਤੇ ਬਾਬਾ ਫਰੀਦ ਦੇ ਸ਼ਲੋਕਾਂ 'ਤੇ ਸ਼ੁਰੂਆਤ ਕੀਤੀ ਜਾਊ ਗੁਰਦੁਆਰਾ ਟਿੱਲਾ ਸਾਹਿਬ ਵਿਖੇ। ਸਵੇਰੇ ਸਾਢੇ ਸੱਤ ਤੋਂ ਲੈ ਕੇ ਅੱਠ ਵਜੇ ਤੱਕ ਇਹ ਸ਼ੁਰੂਆਤ ਕੀਤੀ ਜਾਏਗੀ। ਉਹਨਾਂ ਤੋਂ ਬਾਅਦ ਰਾਤ ਨੂੰ ਉੱਨੀ ਤਰੀਕ ਰਾਤ ਨੂੰ ਕਥਾ ਅਤੇ ਕੀਰਤਨ ਸ਼ਾਮ ਨੂੰ ਸੱਤ ਤੋਂ ਲੈ ਕੇ ਸਾਢੇ ਨੌ ਵਜੇ ਤੱਕ ਹੋਏਗਾ ਟਿੱਲਾ ਬਾਬਾ ਫਰੀਦ ਵਿਖੇ। ਵੀਹ ਤਰੀਕ ਨੂੰ ਇਸੇ ਤਰ੍ਹਾਂ ਹੀ ਸ- ਰਾਤੀ ਸੱਤ ਵਜੇ ਤੋਂ ਲੈ ਕੇ ਰਾਤੀ ਸਾਢੇ ਨੌ ਵਜੇ ਤੱਕ ਕਥਾ ਅਤੇ ਕੀਰਤਨ ਹੋਏਗਾ। ਇੱਕੀ ਤਰੀਕ ਨੂੰ ਸਵੇਰੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਟਿੱਲਾ ਬਾਬਾ ਫਰੀਦ ਵਿਖੇ ਅਤੇ ਰਾਤ ਨੂੰ ਕਥਾ ਦਰਬਾਰ ਹੋਏਗਾ ਗੁਰਦੁਆਰਾ ਗੋਦੜੀ ਸਾਹਿਬ ਵਿਖੇ। ਗੋਦੜੀ ਸਾਹਿਬ ਵਿਖੇ ਹੀ ਰਾ ਬਾਈ ਤਰੀਕ ਨੂੰ ਰਾਤ ਨੂੰ ਮਹਾਨ ਕੀਰਤਨ ਦਰਬਾਰ ਹੋਏਗਾ, ਜਿਸ ਵਿੱਚ ਅਲੱਗ-ਅਲੱਗ ਰਾਗੀ ਜਥੇ ਦੂਰ ਦੁਰਾਡੇ ਤੋਂ ਆਉਣਗੇ, ਮਹਾਨ ਕੀਰਤਨ ਰਾਗੀ ਜਥੇ ਆਉਣਗੇ। ਤੇਈ ਤਰੀਕ ਨੂੰ ਸਵੇਰੇ ਅੱਠ ਵਜੇ ਅਖੰਡ ਪਾਠ ਦੇ ਸਮਾਪਤੀ ਤੋਂ ਬਾਅਦ ਕੀਰਤਨ ਅਤੇ ਨੌ ਵਜੇ ਪੰਜ ਪਿਆਰੇ ਅਤੇ ਪੰਜ ਹੀ ਨਿਸ਼ਾਨ ਸਾਹਿਬਜ਼ਾਦੇ ਦੀ ਹਜ਼ੂਰ ਦੀ ਅ, ਅਗਵਾਈ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ ਇੱਕ ਨ ਮਹਾਨ ਨਗਰ ਕੀਰਤਨ ਆਰੰਭ ਹੋਏਗਾ, ਜਿਹਦਾ ਕਿ ਸਮਾਪਤੀ ਇੱਕ ਵਜੇ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਹੋਏਗੀ। ਉੱਥੇ ਗੋਦੜੀ ਸਾਹਿਬ ਵਿਖੇ ਸਵੇਰੇ ਨੌ ਵਜੇ ਤੋਂ ਲੈ ਕੇ ਸਮਾਗਮ ਆਰੰਭ ਹੋਣਗੇ ਅਤੇ ਬਾਰਾਂ ਵਜੇ ਇਨਾਮ ਵੰਡ ਸਮਾਰੋਹ ਸਮਾਰੋਹ ਸ਼ੁਰੂ ਹੋਏਗਾ, ਜਿਸ ਦੇ ਵਿੱਚ ਇੱਕ ਬੱਚਿਆਂ ਨੂੰ ਇਨਾਮ ਦੇ ਜਿਹੜੇ ਪ- ਪ- ਪ੍ਰਤੀਯੋਗਿਤਾ ਵਿੱਚ ਆਏ ਹਨ, ਉਹਨਾਂ ਨੂੰ ਇਨਾਮ ਦਿੱਤੇ ਜਾਣਗੇ ਅਤੇ ਇੱਕ ਵਜੇ ਅਸੀਂ ਜਿਹੜਾ ਕਿ ਸਰਵਿਸ ਫਾਰ ਕਮਿਊਨਿਟੀ ਦੇ ਇੱਕ ਅਵਾਰਡ ਦਿੱਤਾ ਜਾਏਗਾ, ਜਿਸ ਵਿੱਚ ਇੱਕ ਲੱਖ ਰੁਪਇਆ ਦੀ ਥੈਲੀ ਅਤੇ ਅ, ਜਿਹੜਾ ਹੈਗਾ ਆਪਣਾ ਅਵਾਰਡ ਦਿੱਤਾ ਜਾਏਗਾ।
ਪਹਿਲੇ ਇਸ ਤਰ੍ਹਾਂ ਸੀ ਜੀ, ਆਪਾਂ ਅਸੀਂ ਦੋ ਅਵਾਰਡ ਦਿੱਤੇ ਜਾਂਦੇ ਸੀ। ਉਹ ਹੈਗਾ ਸੀ Bhagat Puran Singh Award for Service to Humanity ਹੈ, ਜਿਹੜਾ ਆਦਮੀ ਇੱਕ ਸੁਸਾਇਟੀ ਲਈ ਕੋਈ ਸੇਵਾ ਕਰ ਰਿਹਾ ਹੋਵੇ। ਦੂਜਾ ਅਵਾਰਡ ਸੀ ਅਹ, ਭਗ- ਬਾਬਾ ਫਰੀਦ ਅਵਾਰਡ ਫਾਰ ਓਨੈਸਟੀ, ਜਿਹੜਾ ਕੋਈ ਕੀ ਪੋਸਟ ਤੇ ਹੋਵੇ ਤੇ ਓਨੈਸਟ ਹੋਵੇ। ਉਹ ਹੁਣ ਨਾ ਕੀ ਹੈ, ਉਹ ਅਸੀਂ ਅਵਾਰਡ ਬੰਦ ਕਰਤਾ ਜਿਹੜਾ ਓਨੈਸਟੀ ਦਾ। ਹੁਣ ਅਸੀਂ ਜਿਹੜਾ ਅਵਾਰਡ ਦਾ ਨਾਂ ਹੈ, ਉਹ ਹੈਗੀ Baba Farid Award for Service to Humanity। ਇੱਕ ਜਿਹੜਾ ਬਾ- ਪਹਿਲੇ ਸੀ ਜੇ ਨਾ ਕੀ ਹੈ Bhagat Puran Singh Award for Service to Humanity, ਹੁਣ ਕਰਤਾ ਹੈ Baba Farid Award for Service to Humanity। ਇਹ ਨਾਂ ਚੇਂਜ ਕਰਤਾ ਹੈ। ਔਰ ਖਾਲਸਾ ਦੇ ਟਾਈਮ ਨੇ ਇਹ ਇਹ ਸੁਸਾਇਟੀ ਨੇ ਡਿਸਾਈਡ ਕੀਤਾ ਸੀ ਕਿ ਆਪਾਂ ਸਰਵਿਸ ਟੂ ਹਿਊਮੈਨਿਟੀ the award ਦਈਏ, ਨਾ ਕਿ ਓਨੈਸਟੀ ਦਾ, ਕਿਉਂਕਿ ਜਦੋਂ ਅਸੀਂ ਓਨੈਸਟੀ ਦਾ ਅਵਾਰਡ ਦਿੰਦੇ ਸੀ, ਬਾਅਦ ਦੇ ਵਿੱਚ ਕੋਈ ਲੋਕੀ ਅੰਤੂ ਪਰੰਤੂ ਕਰਦੇ ਸੀ, ਭਾਵੇਂ ਉਹਦੇ 'ਚ ਕੋਈ ਅਸਲੀਅਤ ਹੈ ਸੀ ਜਾਂ ਨਹੀਂ ਸੀ, ਪਰ ਇਹ ਗੱਲ ਸਾਨੂੰ ਅੱਛੀ ਨਹੀਂ ਲੱਗੀ। ਇਸ ਕਰਕੇ ਖਾਲਸਾ ਜੀ ਨੇ ਕਾਫੀ ਸਾਲ ਸੋਚ ਅਹ, ਕੇ ਉਹ ਅਵਾਰਡ ਬੰਦ ਕਰਤਾ।
ਸਾਨੂੰ ਐਪਲੀਕੇਸ਼ਨ ਦਿੱਤੇ ਜਾਣ, ਉਹ ਫਿਰ ਅਸੀਂ ਅੱਠ ਤਰੀਕ ਤੋਂ ਬਾਅਦ ਅਸੀਂ ਇਹਦਾ ਸਾਰਾ ਸਾਰਾ ਸਰਚ ਕਰਕੇ ਫਿਰ ਉਸ ਨੂੰ ਅਨਾਉਂਸ।
ਸਾਡੇ ਕੋਲ ਵੈਸੇ ਵੀ ਕੁਝ ਐਪਲੀਕੇਸ਼ਨ ਆ ਚੁੱਕੀਆਂ ਹੈ, ਲੇਕਿਨ ਆਫੀਸ਼ੀਅਲੀ ਕਿਉਂਕਿ ਅਸੀਂ ਹਰ ਸਾਲ ਇਨਾਮ ਦਿੰਦੇ ਹਾਂ ਤੇ ਲੋਕਾਂ ਨੂੰ ਆਲਰੇਡੀ ਪਤਾ ਹੈ, ਉਹ ਆਲਰੇਡੀ ਸਾਡੇ ਕੋਲ ਕਾਫੀ ਸਾਰੀਆਂ ਐਪਲੀਕੇਸ਼ਨ ਆ ਚੁੱਕੀਆਂ। ਫਿਰ ਵੀ ਫਾਰਮੈਲਿਟੀ ਸੇਕ ਦੀ ਖਾਤਰ ਅਸੀਂ ਪ੍ਰੈਸ ਤੁਹਾਨੂੰ ਨਾ ਕੀ ਹੈ ਅਹ, ਬੇਨਤੀ ਕਰਾਂਗੇ ਕਿ ਇਹਨਾਂ ਨੂੰ ਨਾ ਕੀ ਹੈ, ਅਸੀਂ ਪ੍ਰੈਸ ਨੋਟ ਵੀ ਅੱਜ ਅੱਜ ਤੁਹਾਨੂੰ ਦੇ ਦਿੰਦੇ ਨੇ ਦਿਆਂਗੇ ਤਾਂ ਕਿ ਅਖਬਾਰਾਂ 'ਚ ਖਬਰ ਵੀ ਲੱਗ ਜਾਏ, ਲੋਕਾਂ ਨੂੰ ਹੋਰ ਵੀ ਪਤਾ ਲੱਗ ਜਾਏ।
ਇਹ ਪਰਸੋਂ ਸਕੂਲ ਦੇ ਵਿੱਚ ਸਾਡਾ ਹੈੱਡ ਆਫਿਸ ਹੈ ਜੀ, ਅਸੀਂ ਇੱਥੇ ਪਹੁੰਚਾਈਆਂ ਜਾਣ, ਅੱਜ ਬਾਹਰ ਦੇ ਜਾ ਕੇ ਪ੍ਰਿੰਸੀਪਲ ਆਫਿਸ ਜਾਂ ਇੱਥੇ ਆਫਿਸ ਦਿੱਤਾ ਜਾਵੇ ਤੇ ਅਸੀਂ ਉਹਨੂੰ ਚੰਗੀ ਤਰ੍ਹਾਂ ਅੱਠ ਸਤੰਬਰ ਤੱਕ ਅਸੀਂ ਉਸ ਤੋਂ ਬਾਅਦ ਦੋ ਦਿਨ ਬਾਅਦ ਹੀ ਅਸੀਂ ਜਾਂ ਤਿੰਨ ਦਿਨ ਬਾਅਦ ਅਸੀਂ ਉਹ ਡਿਕਲੇਅਰ ਕਰ ਦਿਆਂਗੇ। ਅਸੀਂ ਡੀਸੀ ਸਾਹਿਬ ਤੇ ਸਤਿਕਾਰ ਐਸਐਸਪੀ ਸਾਹਿਬ ਨੂੰ ਮਿਲੇ ਸੀ, ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿੱਤਾ, ਅਸੀਂ ਤੁਹਾਡੇ ਨਾਲ ਪੂਰਾ ਸਹਿਯੋਗ ਦਿਆਂਗੇ ਤੇ ਉਹ ਸਾਡੇ ਕਰ ਵੀ ਰਹੇ ਹਨ, ਸਾਨੂੰ ਪੂਰਾ ਕਰ। ਅਸੀਂ ਸਾਰਿਆਂ ਨੂੰ ਅਪੀਲ ਹੀ ਕਰਦੇ ਹਾਂ ਕਿ ਜਿਹੜੇ ਅ, ਸਮਾਗਮ ਜਿਹੜੇ ਹੋ ਰਹੇ ਹਨ, ਜਿੰਨੇ ਵੀ ਹੋ ਰਹੇ ਹਨ ਸਮਾਗਮ, ਉਹਨੂੰ ਜਿਹੜੇ ਕਿ ਗੱਡੀਆਂ ਚਾਹੁੰਦੇ ਆ ਉਹ ਪਾਰਕਿੰਗ ਵਿੱਚ ਖੜ੍ਹੀਆਂ ਕੀਤੀਆਂ ਜਾਣ ਅਤੇ ਜੋੜੇ ਘਰ ਜੋੜੇ ਚੰਗੇ ਤਰੀਕੇ ਨਾਲ ਕਰਕੇ ਸਕੇ ਸੰਗਤ ਨੂੰ ਕੋਈ ਕੋਈ ਤਰੀਕੇ ਕੋਈ ਦਿੱਕਤ ਨਾ ਆਵੇ, ਵੀ ਸਾਰੇ ਆਰਾਮ ਨਾਲ ਸਾਰੇ ਦਰਸ਼ਨ ਵੀ ਕਰ ਸਕਣ ਅਤੇ ਇਸ ਜੋੜ ਵੇਲੇ 'ਚ ਜੋੜ ਜੋੜ ਕੇ ਆਪਣੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਣ।
ਦੂਜੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਕਿ ਸ਼ਹਿਰ ਦੇ ਵਿੱਚ ਥਾਂ ਥਾਂ ਦੇ ਰਸਤੇ ਵਿੱਚ ਲੰਗਰ ਲੱਗੇ ਹੁੰਦੇ ਹੈ ਔਰ ਉਹਦੇ ਵਿੱਚ ਜਿਹੜੇ ਲੰਗਰ ਲਗਾਏ ਜਾਂਦੇ ਆ, ਉਹਦੇ 'ਚ ਲੋਕੀ ਆਪਣਾ ਸਮਾਨ ਸਮਾਨ ਟਰਾਲੀਆਂ ਲੈ ਕੇ ਆਉਂਦੇ ਹੈ ਤੇ ਉਹਦੀ ਸਾਨੂੰ ਬੜੀ ਪ੍ਰੋਬਲਮ ਆਉਂਦੀ ਹੈ। ਮੈਂ ਸ- ਸੰਗਤ ਨੂੰ ਤੇ ਲ- ਨਾ ਕਿ ਜਿਹੜੇ ਲੰਗਰ ਲਗਾਉਂਦੇ ਆ, ਮੈਂ ਉਹਨਾਂ ਨੂੰ ਅਪੀਲ ਕਰਾਂਗਾ ਕਿ ਉਹ ਇਸ ਗੱਲ ਦਾ ਪੂਰਾ ਖਿਆਲ ਰੱਖਣ।
ਅਸੀਂ ਅ, ਇਹ ਸਮਾਗਮ ਜਿਹੜਾ ਜਿਹੜਾ ਵੀ ਹੈਗਾ, ਇਹ ਸਰਦਾਰ ਇੰਦਰਜੀਤ ਖਾਲਸਾ ਜੀ ਦੀ ਰਹਿਨੁਮਾਈ ਹੋ ਰਹੇ। ਇਸ ਸਾਲ ਅਸੀਂ ਸਰਦਾਰ ਸਿਮਰਜੀਤ ਸਿੰਘ ਜੇ ਸਿੱਖ ਉਹਨਾਂ ਦੇ ਵੱਡੇ ਬੇਟੇ ਹਨ, ਉਹਨਾਂ ਦੀ ਸਰਪ੍ਰਸਤੀ ਦੇ ਹੇਠ ਮਨਾਉਣ ਜਾ ਰਹੇ ਹਾਂ।